ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਲੈ ਮਿੱਤਰੋ, ਤੁਹਾਨੂੰ ਛੋਟੀ ਵੀਡੀਓ ਦਿਖਾਉਣਾ ਕਿ ਇਹ ਹੈਗਾ ਆਪਣਾ ਕੱਟਾ ਨਵਾਬ ਦਾ, ਇਹ ਮੱਝ ਦਾ ਵੀਹ ਕਿਲੋ ਦਾ ਸਰਟੀਫਿਕੇਟ ਦਾ ਹਰਿਆਣੇ ਚਵਾਈ ਹੋਈ ਹੈ ਐਚ ਐਲ ਡੀ ਵਿੱਚ। ਤੇ ਇਹ ਆ ਗਈ ਆਪਣੀ ਵੱਡੀ ਮੱਝ, ਜਿਹੜਾ ਚੌਥਾ ਸਥਾਨ ਆਇਆ ਡਰਾਈ ਬਿਊਟੀ ਚ ਧਨੌਲੇ। ਇਹ ਆ ਗਈ ਆਪਣੀ ਯੁਵਰਾਜ ਦੀ, ਅਠਾਰਾਂ ਮਹੀਨੇ, ਅਠਾਰਾਂ ਮਹੀਨੇ, ਉਹ ਪਰਲੀ ਅਠਾਰਾਂ ਮਹੀਨੇ ਆ, ਤੇਰਾਂ ਕੁ ਮਹੀਨੇ ਦੇ ਵਿਚਾਰਲੀ, ਤਿੰਨਾਂ ਦੀ ਆਈ ਹੋ ਗਈ ਇਹਨਾਂ ਦੀ। ਤੇ ਤਿੰਨਾਂ ਦੇ ਆਪਾਂ ਗੋਪੀ ਬੰਨ ਲਾਤਾ ਇਹਨਾਂ ਦੇ। ਇਹ ਆ ਗਈ ਆਪਣੀ ਵੱਡੀ, ਤੇ ਇਹਦੀ ਮੰਮੀ ਦਾ ਦੁੱਧ ਸੀਗਾ ਮਿੱਤਰੋ ਖੀਰੀ ਦਾ ਸੋਲਾਂ ਕਿੱਲੋ ਪਹਿਲੇ ਸੂਏ ਦਾ। ਵਾਹਿਗੁਰੂ ਮਿਹਰ ਕਰੇ ਇਹਨੂੰ, ਤੰਦਰੁਸਤੀਆਂ ਬਖਸ਼ੇ। ਉਹ ਆਪਣੀ ਗਾਂ ਆ ਗਈ, ਉਹਦਾ ਪਹਿਲੇ ਸੂਏ ਸਤਾਰਾਂ ਸੀ, ਦੂਜੇ ਸੂਏ ਇੱਕੀ ਕੁ ਲੀਟਰ ਦੁੱਧ ਆ ਹੁਣ। ਉਹ ਵੈੜ ਆ ਗਈ ਉਹਦੀ, ਉਹ ਬੈਠੀ ਅੰਦਰ। ਤੇ ਇਹ ਆਪਣੀ ਸਾਹੀਵਾਲ ਆ ਗਈ, ਇਹ ਬੱਚਾ ਸਾਹੀਵਾਲ ਪਿਓਰ ਇਹਦੇ ਨਾਲ। ਤੇ ਬਾਬਾ ਸੁੱਖ ਰੱਖੇ ਇਹਨਾਂ ਨੂੰ, ਮਿਹਰ ਕਰੇ, ਕਰਮਾਂ ਵਾਲੀਆਂ ਜਿਉਂਦੀਆਂ ਬਸਤੀਆਂ ਰਹਿਣ, ਇਹੀ ਆਪਣਾ ਨਾਂ ਰੋਸ਼ਨ ਕਰਨਗੀਆਂ। ਬਾਕੀ ਤੁਹਾਡੇ ਵਰਗੇ ਭਾਈਆਂ ਦੀ ਸਪੋਰਟ ਬਹੁਤ ਜ਼ਿਆਦਾ ਹੈ। ਜਿਹੜੇ ਭਾਈਆਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਭਰਾ ਬਣ ਕੇ ਸਬਸਕ੍ਰਾਈਬ ਕਰ ਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਇਹ ਦੇਖੋ ਨਵਾਬ ਦਾ ਕੱਟਾ, ਨਵਾਬ ਦਾ ਤੇਰਾਂ ਮਹੀਨੇ ਉਮਰ ਹੋ ਗਈ, ਐਨ ਬਾਬੇ ਦੀ ਕਿਰਪਾ ਨਾਲ ਟੌਪ ਕੁਆਲਿਟੀ ਹੈ। ਜੇ ਕਿਸੇ ਵੀਰ ਨੇ ਲੈਣਾ ਹੋਇਆ, ਅੱਜ ਸੇਲ ਵੀ ਕਰਦਾ, ਚੰਗੇ ਵੀਰ ਕੋਲ ਜਾਣਾ ਚਾਹੀਦਾ। ਅਸ਼ਟੀ ਕਲਾਂ ਦੇਖੋ ਪੂਰਾ ਐਨ ਚੋਬਰ ਹੈ, ਤੇਰਾਂ ਕੁ ਮਹੀਨੇ ਦੀ ਉਮਰ ਆ, ਮੇਰੇ ਮੋਢੇ ਤਾਂ ਹੀ ਆਉਂਦਾ ਹੈ। ਇਹਦਾ ਬੱਚਾ, ਇਹਦਾ ਸਰਟੀਫਿਕੇਟ ਹੈਗਾ ਆਪਣੇ ਕੋਲ ਵੀਹ ਕਿੱਲੋ ਦਾ। ਇਹ ਆਪਣੇ ਆਪਣੇ ਝੋਟੀਆਂ ਯੁਵਰਾਜ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ, ਤੁਹਾਡੇ ਵਰਗੇ ਭਾਈਆਂ ਦਾ ਸਾਥ ਚਾਹੀਦਾ ਸੀ। ਚਵਾਈ ਕਰਾਵਾਂਗੇ ਆਪਾਂ ਜਗਰਾਉਂ ਪੀ ਡੀ ਐਫ ਏ ਤੇ, ਵਾਹਿਗੁਰੂ ਮਿਹਰ ਕਰੇ। ਬਾਕੀ ਸਾਥ ਚਾਹੀਦਾ ਹੁੰਦਾ ਭਰਾਵਾਂ ਦਾ, ਕੋਈ ਵੱਡੀ ਚੀਜ਼ ਨਹੀਂ ਹੁੰਦੀ, ਜਿਹੜੀ ਚੀਜ਼ ਮਰਜ਼ੀ ਜਿੱਤ ਲੇ ਭਾਈਆਂ ਦੇ ਸਾਥ ਨਾਲ। ਇਕੱਲਾ ਨਹੀਂ ਇੱਥੇ ਕੋਈ ਵੱਡਾ ਹੁੰਦਾ, ਤੁਹਾਡੇ ਵਰਗੇ ਭਾਈਆਂ ਨਾਲ ਹੀ ਹੁੰਦਾ। ਬਾਕੀ ਚੈਨਲ ਨੂੰ ਭਰਾ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ। Sandhu dairy farm sardulgarh। ਆਹ ਬੱਚਾ ਪਿਓਰ ਸੀ ਸਾਹੀਵਾਲ, ਇਹ ਜੇ ਕਿਸੇ ਆਪਣੇ ਨਗਰ ਨੇ ਚਾਹਿਆ ਤਾਂ ਉਹ ਛੱਡ ਦਿਆਂਗੇ। ਤੇ ਇਹ ਆ ਗਈ ਆਪਣੀ ਬੈੜ ਇਹ ਗਾਂ ਦੀ, ਇਹ ਵੀ ਚੰਗਾ ਲਾਉਂਦੀ ਆਉਂਦੀ ਆ, ਦੋ ਕੁ ਮਹੀਨੇ ਰਹਿ ਗਏ ਇਹਦੇ। ਤੇ ਇਹਦੀ ਹੁਣ ਚਵਾਈ ਕਰ ਲਈ ਆਪਾਂ। ਇੱਕੀ ਕਿਲੋ ਦੁੱਧ 'ਤੇ ਚੱਲਦੀ ਹੈ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲਦੀ ਹੈ। ਤੇ ਇਹ ਆਪਣੇ ਕੋਲ ਦੋ ਕੱਟੀਆਂ ਰਹਿ ਗਈਆਂ, ਆਈ ਕਰਾਉਣੇ, ਛੋਟੀਆਂ ਸਾਲ ਸਾਲ ਦੀਆਂ, ਬਾਕੀ ਤਿੰਨ ਦੀ ਹੋ ਗਈ। ਪਰਮਾਤਮਾ ਮਿਹਰ ਕਰੇ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਜ਼ਿਆਦਾ। ਦਿਖਾਵਾਂ ਯੁਵਰਾਜ ਦੀ ਕੱਟੀ ਥੱਲੋਂ, ਬੜੀ ਕੱਬੀ ਸ਼ੈ ਆ। ਆਹ ਦੇਖੋ ਐ ਐ ਥਾਣਾ, ਕੱਲੇ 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 ਇਹਦੇ ਕਰਮ ਵਾਲੀ ਤੇ ਇਹਦੀ ਉਹ ਮਜਕਰੀ ਹੈ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।